ਕੀ ਕਾਰਨ ਬਣਿਆ ਜਿਹੜੀ ਤੁਹਾਡੇ ਅੱਜ ਤੱਕਰ ਛੱਤ ਨਹੀਂ ਬਣੀ ਗੀ?
ਬਾਈ ਮੁੰਡਿਆਂ ਨੇ ਵੀ ਆਸਰਾ ਨਹੀਂ ਦਿੱਤਾ ਉਹਨੂੰ, ਹੁਣ ਤੱਕਰ ਦੌਰਾ ਪੈਂਦਾ ਰਿਹਾ, ਹੁਣ ਦੋ ਕੁ ਸਾਲਾਂ ਦਾ ਆਰਾਮ ਆ। ਤੇ ਸਿਰ ਤੇ ਛੱਤ ਕਾਹਦੇ ਨਾਲ ਪੈਣੀ?
ਅੱਛਾ,
ਤੈਨੂੰ ਪਤਾ ਵੀ ਕੂੜਾ ਸਿੱਟ ਕੇ ਬੁੜੀਆਂ ਗੁਜ਼ਾਰਾ ਕਰ ਸਕਦੀਆਂ, ਛੱਤਾਂ ਪਾ ਕੇ ਕੋਠਿਆਂ ਨਹੀਂ ਪਾ ਸਕਦੀਆਂ ਜਾਂ ਕੂੜੇ ਵਾੜੇ ਸਿੱਟ ਕੇ।
ਦਿਹਾੜੀ ਚੱਲੀ ਜਾਂਦੀ, ਮਾੜੀ ਮੋੜ ਕਦੇ ਲੱਗਦੀ, ਕਦੇ ਨਹੀਂ ਲੱਗਦੀ।
ਠੀਕ ਆ।
ਤੇ ਦੌਰਾ ਪੈਂਦਾ, ਦਵਾਈ ਖਾਈ ਜਾਂਦੇ ਆ।
ਪੇਟੀਆਂ ਬਾਹਰ ਪਈਆਂ, ਬਿਸਤਰੇ ਬਾਹਰ ਪਏ ਆ, ਸਾਰਾ ਸਮਾਨ ਬਾਹਰ ਪਿਆ।
ਬੱਚੇ ਵੀਰੇ ਤਿੰਨ ਆ।
ਠੀਕ ਹੈ। ਕੀ ਕਰਦੇ ਆ ਉਹ?
ਭਰਾਵਾ ਨਾ ਕਰਦੇ ਹੀ ਸਮਝੋ ਤੁਸੀਂ, ਜੇ ਕੁਛ ਕਰਦੇ ਹੁੰਦੇ ਤਾਂ ਮੰਨ ਕੇ ਚੱਲੋ ਵੀ ਸਿਰ ਤੇ ਛੱਤ ਖੜੀ ਕਰ ਲੈਂਦੇ।
ਠੀਕ ਹੈ ਬਈ। ਫਿਰ ਤੁਸੀਂ ਬਾਹਰ ਹੀ ਪੈਂਦੇ ਆ ਤੁਸੀਂ ਇੱਥੇ?
ਬਾਹਰ ਹੀ ਪੈਂਦੇ,
ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਆ ਇੱਕ ਗਰੀਬ ਪਰਿਵਾਰ ਦੀ ਜਿਹਦੇ ਸਿਰ ਦੇ ਉੱਤੇ ਛੱਤ ਵੀ ਹੈ ਨੀ ਗੀ। ਇਹ ਆਜੋ ਮਿਲਾਉਣੇ ਆ ਤੁਹਾਨੂੰ। ਤੇ ਆਹ ਮਾੜਾ ਜਿਹਾ ਐਂਗਲ ਵਿਖਾ ਦੇ ਵੀ ਕਿੰਨਾ ਬੁਰਾ ਹਾਲ ਹੈ। ਠੰਡ, ਧੁੰਦਾਂ ਪੈ ਰਹੀਆਂ, ਠੰਡ ਪੈ ਰਹੀ ਹੈ ਤੇ ਸਮਾਨ ਵੀ ਇਹਨਾਂ ਦਾ ਵਿਚਾਰਿਆਂ ਦਾ ਬਾਹਰ ਹੀ ਪਿਆ। ਆਜੋ ਵੀ ਮਿੱਤਰਾ, ਗਾਂਹ ਤੁਰਿਆ ਮਾੜਾ ਜਿਹਾ। ਆਜੋ ਫਿਰ ਤੁਹਾਡੀ ਗੱਲ ਕਰਾਉਣੇ ਆ ਬਾਈ ਦੇ ਨਾਲ। ਤੁਸੀਂ ਮਾੜਾ ਜਿਹਾ ਸਾਰਾ ਆਹ ਐਂਗਲ ਵੇਖ ਲਓ, ਪੇਟੀਆਂ ਬਾਹਰ ਪਈਆਂ, ਬਿਸਤਰੇ ਬਾਹਰ ਪਏ ਆ, ਸਾਰਾ ਸਮਾਨ ਬਾਹਰ ਪਿਆ। ਉਹ ਭੈਣ ਬਾਹਰ ਬੈਠਿਆ ਇਹ ਬਾਹਰ। ਬਈ ਫਿਰ ਤੁਸੀਂ ਬਾਹਰ ਹੀ ਪੈਂਦੇ ਆ ਤੁਸੀਂ ਇੱਥੇ?
ਬਾਹਰ ਹੀ ਪੈਂਦੇ।
ਅੱਛਾ, ਇੱਥੇ ਹੀ ਪੈਂਦੇ ਹੈ।
ਹਾਂ,
ਤੇ ਕੀ ਯਾਰ ਤੁਹਾਡਾ ਬੁਰਾ ਹਾਲ, ਬਾਹਲਾ ਨਹੀਂ ਕੰਮ।
ਸਮਾਨ ਤੇ ਫਿਰ ਕੋਲੇ ਦਾ ਫਿਰ ਪੈਣਾ ਹੀ ਪਊਗਾ।
ਅੱਛਾ, ਸਮਾਨ ਦੇ ਕੋਲੇ। ਹਾਂ,
ਹਾਂ, ਅੱਗੇ ਲੈ ਗਿਆ ਅੱਡੇ ਇੱਕ ਇੱਥੇ ਡਰਮ ਚੱਕ ਕੇ ਕੋਈ।
ਅੱਛਾ, ਡਰਮ ਚੱਕ ਕੇ ਕੋਈ ਲੈ ਗਿਆ।
ਹਾਂ,
ਠੀਕ ਆ। ਤੇ ਬਈ ਫਿਰ ਕੋਠਾ ਕਿਸੇ ਨੇ, ਤੂੰ ਯਾਰ ਕੋਠਾ ਫਿਰ ਕੀ ਗੱਲ ਹੋ ਗਈ ਤੇਰੇ ਤੋਂ ਕੋਠਾ ਕਾਹਤੋਂ ਨਹੀਂ ਪਿਆ ਗਾ?
ਕੋਠਾ ਫਿਰ ਮਜਬੂਰੀਆਂ ਘਰਾਂ ਦੀਆਂ ਬਥੇਰੀਆਂ ਮੈਂ।
ਅੱਛਾ, ਕੋਠਾ ਨਹੀਂ ਪਿਆ ਹੈ। ਦਿਹਾੜੀ ਦੂੜੀ ਫਿਰ ਜਾਣਾ ਹੁੰਦਾ
ਦਿਹਾੜੀ ਦਾ ਜਾਈਦਾ, ਦਿਹਾੜੀ ਦਿਹਾੜੀ ਨਾਲ ਤਾਂ ਉਹਦੀ ਰੋਟੀ ਨਹੀਂ ਪੂਰੀ ਹੁੰਦੀ ਭੈਣ ਦੇ, ਕੀ ਕਰੂ ਬੰਦਾ, ਮਹਿੰਗਾਈ ਬਾਹਲੀ ਆ।
ਦਿਹਾੜੀ ਜ- ਠੀਕ ਆ। ਮਹਿੰਗਾਈ ਬਾਹਲੀ ਆ।
ਹਾਂ,
ਠੀਕ ਆ। ਤੇ ਕੋਠਾ ਫਿਰ ਨਾ ਕਿਸੇ ਨੇ ਕੋਈ ਮਦਦ ਵੀ ਨਹੀਂ ਕਰੀ ਯਾਰ ਕਿਸੇ ਨੇ?
ਨਹੀਂ, ਹਜੇ ਤਾਂ ਕਿਸੇ ਨੇ ਮਦਦ ਨਹੀਂ ਕੀਤੀ, ਨਹੀਂ ਕੀਤੀ।
ਕਿਸੇ ਨੇ ਮਦਦ ਨਹੀਂ ਕਰੀ ਗੀ। ਹਾਂਜੀ ਮਿੱਤਰੋ, ਵੇਖ ਲਓ ਪੰਜਾਬੀਓ। ਇਹ ਤੂੰ ਬਈ ਕੀ ਜਾਤੀ ਕੀ ਹੈ ਤੇਰੀ? ਸਿੱਖ ਪਰਿਵਾਰ ਹੈ ਤੂੰ? ਮਾਈ ਵੀ ਸਿੱਖ ਨਾ?
ਮਜ਼੍ਹਬੀ ਮਜ਼੍ਹਬੀ ਸਿੱਖ ਆ।
ਇਹਨਾਂ ਸ- ਗਰੀਬ ਸਿੱਖਾਂ ਦੀ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਗਰੀਬ ਸਿੱਖਾਂ ਦੀ ਮਦਦ ਕੋਈ ਨਹੀਂ ਕਰਦਾਗਾ। ਲੰਗਰ ਲਾਉਂਦੇ ਆ, ਵੜੇ ਵੜੇ ਲੰਗਰ ਲਾਉਂਦੇ ਆ, ਬਹੁਤ ਕੁਛ ਕਰਦੇ ਆ। ਇਹ ਵਿੱਚੋਂ ਛਾਂਟ ਕੇ ਨਾ ਬਹੁਤ ਜ਼ਿਆਦਾ ਗਰੀਬ ਸਿੱਖ ਆ ਜਿਨ੍ਹਾਂ ਦੇ ਸਿਰ ਤੇ ਛੱਤਾਂ ਹੈ ਨਹੀਂ, ਜਿਹੜੇ ਬਹੁਤ ਬੁਰਾ ਹਾਲ ਹੈ ਤੇ ਠੰਡ ਦੇ ਵਿੱਚ ਉਵੇਂ ਹੀ ਪੈਂਦੇ ਆ। ਬਈ ਕਿੰਨੇ ਸਾਲ ਹੋ ਗਏ ਤੁਹਾਡਾ ਤਾਂ ਕੋਠਾ ਬਹੁਤ ਚਿਰ ਦਾ ਹੈ ਨਹੀਂ ਕਹਿੰਦੇ?
ਨਹੀਂ, ਐਤਕੀ ਸਾਲ ਹੀ ਹੋਇਆ ਢਾਏ ਨੂੰ। ਉਦੋਂ ਪਿੱਛੇ ਜੇ ਕਹਿੰਦੇ ਕੋਠਾ ਆ ਗਿਆ ਤੇਰਾ,
ਨਹੀਂ, ਇਹ ਕਿਵੇਂ ਢਹਿ ਕਿਵੇਂ ਗਿਆ ਸੀ ਬਈ?
ਮੀਂਹ ਪੈਂਦੇ ਸੀਗੇ ਤੇ ਉਦੋਂ ਆਂਦੇ ਕੋਠਾ ਤੇਰਾ ਆ ਗਿਆ, ਕਹਿੰਦੇ ਚੱਲ ਤੈਨੂੰ ਥਾਂ ਮਿਲਿਆ ਨਹੀਂ ਹਜੇ।
ਅੱਛਾ, ਹਜੇ ਮਿਲਿਆ ਨਹੀਂ। ਨਹੀਂ ਤੇ ਉਹ ਜਿਹੜਾ ਤੁਹਾਡਾ ਕੋਠਾ ਸੀਗਾ ਪਹਿਲਾਂ, ਉਹ ਢਹਿ ਕਿਵੇਂ ਗਿਆ?
ਹੂੰ। ਮੀਂਹ ਨਾਲ ਢਹਿਆ, ਮੀਂਹ ਨਾਲ ਢਹਿਆ।
ਅੱਛਾ, ਮੀਂਹ ਨਾਲ ਢਹਿ ਗਿਆ, ਉਦੋਂ ਮਗਰੋਂ ਫਿਰ ਪਿਆ ਨਹੀਂ ਹੈ।
ਉਦੋਂ ਮਗਰੋਂ ਨਹੀਂ ਗਿਆ।
ਨਹੀਂ, ਤੁਹਾਡਾ ਪੱ- ਕੱਚਾ ਸੀਗਾ ਉਹ?
ਕੱਚਾ ਸੀ, ਕੱਚਾ ਕੱਚਾ ਸੀ।
ਅੱਛਾ, ਜਮਾਂ ਕੱਚਾ ਸੀ।
ਹਾਂ।
ਠੀਕ ਹੈ ਜੀ। ਉਹ ਭੈਣ ਨੂੰ ਆਪਾਂ ਪੁੱਛਦੇ ਹਾਂ। ਨਹੀਂ ਭੈਣੇ, ਫਿਰ ਆਈ ਫਿਰ ਤੁਸੀਂ ਪੈਂਦੇ ਆ, ਬੱਚੇ ਤੁਹਾਡੇ ਕਿੰਨੇ ਆ ਭੈਣੇ?
ਬੱਚੇ ਵੀਰੇ ਤਿੰਨ ਆ।
ਠੀਕ ਹੈ, ਕੀ ਕਰਦੇ ਆ ਉਹ?
ਭਰਾਵਾ ਨਾ ਕਰਦੇ ਹੀ ਸਮਝੋ ਤੁਸੀਂ, ਜੇ ਕੁਛ ਕਰਦੇ ਹੁੰਦੇ ਤਾਂ ਮੰਨ ਕੇ ਚੱਲੋ ਵੀ ਸਿਰ ਤੇ ਛੱਤ ਖੜੀ ਕਰ ਲੈਂਦੇ।
ਠੀਕ ਹੈ। ਅੱਛਾ, ਵੀ ਕੁਛ ਨਹੀਂ ਕਰਦੇ ਉਹ?
ਕੁਛ ਨਹੀਂ ਕਰਦੇਗੇ।
ਵੀ ਨਸ਼ਾ ਨੁਸ਼ਾ ਕਰਦੇ ਆ?
ਹਾਂਜੀ, ਨਸ਼ਾ ਕਰਦੇ ਆ।
ਅੱਛਾ, ਨਸ਼ਾ ਕਰਦੇ ਆ।
ਹਾਂਜੀ।
ਠੀਕ ਆ ਭੈਣੇ, ਫਿਰ ਤੁਸੀਂ ਐਂ ਰੋਟੀ ਪਾਣੀ ਫਿਰ ਬਾਹਰ ਹੀ ਬਣਾਉਣੇ ਆ?
ਬਸ ਰੋਟੀ ਪਾਣੀ ਵੀਰੇ ਇੱਥੇ ਬਣਾ ਲਈਦਾ, ਇੱਥੇ ਮੰਜੇ ਡਾਹ ਲਈਦੇ, ਸਮਾਨ ਕੋਲੇ ਪੈ ਜਾਈਦਾ।
ਅੱਛਾ, ਇੱਥੇ ਸਮਾਨ ਕੋਲੇ ਨਾਲ ਇੱਥੇ ਪੈ ਜਾਂਦੇ ਹੈ।
ਹਾਂਜੀ।
ਠੀਕ ਹੈ ਜੀ।
ਫਿਰ ਹੁਣ ਮਜਬੂਰੀ ਆ ਵੀਰੇ।
ਠੀਕ ਹੈ। ਇਹਨਾਂ ਬਈ ਇਹਨਾਂ ਦੀ ਯਾਰ ਮਦਦ ਕਰਨੀ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਉੱਪਰ ਨਾ, ਇਹ ਸਾਡੀ ਜ਼ਿੰਮੇਵਾਰੀ ਹੈ ਯਾਰ ਵੀਰੇ, ਸਾਡੇ ਤੋਂ ਹਿਸਾਬ ਕਿਤਾਬ ਸਾਰਾ ਕੁਝ ਲੈ ਸਕਦੇ ਆ ਤੁਸੀਂ। ਅਸੀਂ ਇਹਨਾਂ ਦੀ ਛੱਤ ਬਣਾ ਕੇ ਦੇਣੀ ਹੈ, ਇਹਨਾਂ ਦਾ ਕਮਰਾ ਇੱਕ ਪਾ ਕੇ ਦੇਣਾ ਸ਼ੁਰੂ ਕਰਾਂਗੇ। ਅਸੀਂ ਇੱਕ ਨਾ ਉੱਪਰ ਖਾਤਾ ਪਾਵਾਂਗੇ, ਜਿੰਨੇ ਪੈਸੇ ਜੇ ਕੋਈ ਪਾਊਗਾ ਉਹਦਾ ਸਾਡੇ ਤੋਂ ਪੰਜੀ ਪੰਜੀ ਦਾ ਹਿਸਾਬ ਲੈ ਸਕਦਾ, ਜਿਹੜਾ ਬੰਦਾ ਪਾਊਗਾ ਉਹੀ ਹਿਸਾਬ ਲੈ ਸਕਦਾ, ਦੂਜਾ ਨਹੀਂ ਲੈ ਸਕਦਾ ਗਾ। ਉੱਪਰ ਥੋੜ੍ਹੇ ਥੋੜ੍ਹੇ ਕਰਕੇ ਵੀਰੇ ਇਹਨਾਂ ਦੇ ਪੈਸੇ ਪਾ ਦਿਓ, ਅਸੀਂ ਉੱਤੋਂ ਉੱਪਰ ਖਾਤਾ ਨੰਬਰ ਸਕੈਨਰ ਪਾਵਾਂਗੇ, ਉਹਦੇ 'ਚ ਪੈਸੇ ਪਾ ਦਿਓ। ਇਹਨਾਂ ਦੇ ਅਸੀਂ ਵੀਡੀਓ ਫੇਰ ਵੀ ਪਾਵਾਂਗੇ ਜਦੋਂ ਕੋਠਾ ਬਣਨ ਲੱਗ ਗਿਆ, ਅਪਡੇਟ ਅਸੀਂ ਪਾਉਂਦੇ ਰਵਾਂਗੇ। ਤੁਸੀਂ ਵੀਰ ਬਣ ਕੇ ਇਹਨਾਂ ਦੀ ਮਦਦ ਜ਼ਰੂਰ ਕਰੋ ਪਲੀਜ਼ ਯਾਰ। ਤੇ ਭੈਣੇ, ਸਾਡੇ ਤੇ ਵਿਸ਼ਵਾਸ ਹੈ ਨਾ ਤੁਹਾਨੂੰ?
ਹਾਂ ਵੀਰੇ, ਵਿਸ਼ਵਾਸ ਆ।
ਠੀਕ ਆ, ਅਸੀਂ ਇਹਨਾਂ ਦਾ ਕੋਠਾ ਪਾਉਣਾ ਸ਼ੁਰੂ ਕਰਾਂਗੇ ਤੇ ਤੁਸੀਂ ਵੀਰੇ ਮਦਦ ਜ਼ਰੂਰ ਕਰੋ ਪਲੀਜ਼ ਯਾਰ। ਭੈਣੇ, ਫਿਰ ਤੁਹਾਡਾ ਗੁਜ਼ਾਰਾ ਕਿਵੇਂ ਹੁੰਦਾ?
ਭਰਾਵਾ ਤਿੰਨਾਂ ਚਾਰਾਂ ਘਰਾਂ ਦਾ ਕੂੜਾ ਸਿੱਟਦੀ ਆ ਤੇ ਟਾਈਮ ਪਾਸ ਕਰਦੀ। ਤੁਹਾਨੂੰ ਪਤਾ ਵੀ ਸਿਆਲ ਦੇ ਦਿਨਾਂ 'ਚ ਦਿਹਾੜੀ ਤਾਂ ਕੋਈ ਲੱਗਦੀ ਨੀ ਗੀ।
ਠੀਕ ਹੈ ਜੀ। ਅੱਛਾ, ਵੀ ਦਿਹਾੜੀ ਕੋਈ ਲੱਗਦੀ ਨਹੀਂ ਬਾਈ ਦੀ ਹੈ?
ਹਾਂਜੀ।
ਤੇ ਮੁੰਡੇ ਜਮਾਂ ਨਹੀਂ ਆਉਂਦੇ ਘਰੇ ਘਰੇ?
ਮੁੰਡੇ ਜਮਾਂ ਨਹੀਂ ਆਉਂਦੇ ਬਾਈ ਘਰੇ।
ਕੀ ਕਾਰਨ ਬਣਿਆ ਜਿਹੜੀ ਤੁਹਾਡੇ ਅੱਜ ਤੱਕਰ ਛੱਤ ਨਹੀਂ ਬਣੀਗੀ?
ਬਾਈ ਮੁੰਡਿਆਂ ਨੇ ਵੀ ਆਸਰਾ ਨਹੀਂ ਦਿੱਤਾ ਉਹਨੂੰ, ਹੁਣ ਤੱਕਰ ਦੌਰਾ ਪੈਂਦਾ ਰਿਹਾ, ਹੁਣ ਦੋ ਕੁ ਸਾਲਾਂ ਦਾ ਆਰਾਮ ਆ। ਤੇ ਸਿਰ ਤੇ ਛੱਤ ਕਾਹਦੇ ਨਾਲ ਪੈਣੀ?
ਅੱਛਾ,
ਤੈਨੂੰ ਪਤਾ ਵੀ ਕੂੜਾ ਸਿੱਟ ਕੇ ਬੁੜੀਆਂ ਗੁਜ਼ਾਰਾ ਕਰ ਸਕਦੀਆਂ, ਛੱਤਾਂ ਪਾ ਕੇ ਕੋਠਿਆਂ ਨਹੀਂ ਪਾ ਸਕਦੀਆਂ ਗੀਆਂ ਕੂੜੇ ਵਾੜੇ ਸਿੱਟ ਕੇ।
ਠੀਕ ਹੈ। ਨਹੀਂ, ਇਹ ਤੁਹਾਡੇ ਘਰ ਵਾਲੇ ਨੂੰ ਫਿਰ ਦੌਰੇ ਪੈਂਦੇ ਸੀ ਹੈਂ?
ਹਾਂਜੀ, ਦੌਰਾ ਪੈਂਦਾ ਸੀ।
ਇਹਨਾਂ ਦੇ ਘਰ ਵਾਲੇ ਨੂੰ ਮਿੱਤਰੋ ਦੌਰੇ ਪੈਂਦੇ ਸੀਗੇ ਤੇ ਤਾਂ ਕਰਕੇ ਕਿੰਨ- ਮੈਂ ਬਹੁਤ ਚਿਰ, ਕਿੰਨੇ ਸਾਲ ਹੋ ਗਏ ਭੈਣੇ ਇੱਥੇ ਬੈਠਿਆਂ ਨੂੰ ਤੁਹਾਨੂੰ?
ਇੱਥੇ ਸਾਨੂੰ ਵੀਰੇ ਹੋ ਗਏ ਚਾਰ ਪੰਜ ਸਾਲ ਤਾਂ ਪੱਕਾ ਹੀ ਹੋ ਗਏ ਆ ਨਾ।
ਪੰਜ ਸਾਲ ਹੋ ਗਏ, ਪੰਜਾਂ ਸਾਲਾਂ ਦੀ ਛੱਤ ਡਿੱਗੀ ਹੋਈ ਹੈ ਤੇ ਬਾਹਰ ਹੀ ਬੈਠੇ ਆ ਇਹ, ਤੇ ਇਹਨਾਂ ਦੀ ਕਿਸੇ ਨੇ ਕੋਈ ਮਦਦ ਨਹੀਂ ਕਰੀ ਬਈ।
ਕੋਈ ਨਹੀਂ ਸੁਣਵਾਈ ਕਰਦਾ।
ਸਾਡੇ ਵਾਂਗੂ ਵੀਡੀਓ ਤਾਂ ਇੱਕ ਦੋ ਬਣਾ ਕੇ ਲੈ ਗਏ ਹਨਾ, ਪਰ ਮਦਦ ਕੋਈ ਨਹੀਂ ਆਏਗੀ।
ਹਾਂਜੀ।
ਪਲੀਜ਼ ਯਾਰ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਇਹਨਾਂ ਦੇ ਪਿੰਡ ਦੇ ਆ। ਰਾਜੂ ਮੱਤਾ ਮੇਰਾ ਨਾਂ ਹੈ, ਤੁਹਾਨੂੰ ਪਤਾ ਹੀ ਹੈ, Matta TV ਆ, ਰੋੜੀ ਕਪੂਰਾ ਸਾਡਾ ਇੱਥੇ ਪਿੰਡ ਹੈ ਨਾ, ਤੁਹਾਡਾ ਪਿੰਡ ਰੋੜੀ ਕਪੂਰਾ ਨਾ?
ਹਾਂਜੀ ਵੀਰੇ, ਰੋੜੀ ਕਪੂਰੇ ਸਾਡਾ।
ਤੇ ਅਸੀਂ ਇਹਨਾਂ ਦੀ ਮਦਦ ਫੁੱਲ ਕਰਨਾ ਚਾਹੁੰਦੇ ਆ ਵੀਰੇ, ਤੇ ਤੁਸੀਂ ਮਦਦ ਕਰੋ। ਐਡੀ ਸਾਡੇ ਕੋਲੇ ਵੀ ਹੈ ਨਹੀਂ ਕੁੰਜੀ ਵੀ ਅਸੀਂ ਆਪਦੇ ਕੋਲੋਂ ਲਾ ਦਈਏ, ਪਰ ਕੁਛ ਨਾ ਕੁਛ ਟੈਲਫੁਲ ਰੁਪਈਆ ਰੁਪਈਆ ਪਾਓ ਜ਼ਰੂਰ, ਤੇ ਇਹਨਾਂ ਦੀ ਅਸੀਂ ਮਦਦ ਕਰਾਂਗੇ। ਭੈਣੇ ਫਿਰ ਬਾਹਲਾ ਚਿਰ ਪੰਜ ਸਾਲ ਹੋ ਗਏ ਤੇ।
ਹਾਂ ਵੀਰੇ, ਪੰਜ ਸਾਲ ਹੋ ਗਏ ਆ।
ਠੀਕ ਹੈ ਜੀ। ਤੇ ਮੁੰਡੇ ਫਿਰ ਤੁਹਾਡੇ ਕੀ ਕਰਦੇ ਆ?
ਮੁੰਡੇ ਤਾਂ ਭਰਾਵਾ ਨਸ਼ਾ ਕਰਦੇ ਆ, ਕੁਛ ਨਹੀਂ ਕੋਈ ਦਿੰਦਾ ਲੈਂਦਾ ਗਾ।
ਅੱਛਾ, ਤਿੰਨ ਮੁੰਡੇ ਆ ਤੁਹਾਡੇ ਹਨਾ?
ਹਾਂਜੀ।
ਤਿੰਨ ਮੁੰਡੇ ਆ ਬਈ ਇਹਨਾਂ ਦੇ, ਤੇ ਮੁੰਡੇ ਤਿੰਨੇ ਹੀ ਨਸ਼ਾ ਕਰਦੇ ਆ, ਤੇ ਘਰ ਵਾਲੇ ਨੂੰ ਦੌਰੇ ਪੈਂਦੇ ਹੈ।
ਹਾਂਜੀ, ਪਹਿਲਾਂ ਦੌਰਾ ਪੈਂਦਾ ਸੀ, ਹੁਣ ਉਹਨੂੰ ਥੋੜ੍ਹਾ ਜਿਹਾ ਫਰਕ ਆ।
ਠੀਕ ਹੈ ਜੀ।
ਤੇ ਹੁਣ ਬੁੜੀਆਂ ਦਾ ਤੁਹਾਨੂੰ ਪਤਾ ਹੀ ਆ ਵੀ ਕੂੜਾ ਸੁੱਟ ਕੇ ਗੁਜ਼ਾਰਾ ਕਰਦੀਆਂ ਤੇ ਪਰ ਕੋਠੇ ਨਹੀਂ ਨਾ ਪਾ ਸਕਦੀਆਂ ਗੀਆਂ।
ਨਹੀਂ ਨਹੀਂ ਗੱਲ ਸਹੀ ਹੈ ਜੀ, ਕੋਠੇ ਨਹੀਂ ਪਾ ਸਕਦੇ ਜੀ। ਹਾਂ ਭੈਣੇ, ਤੇ ਆਹ ਕੀ ਬਣਾਈ ਜਾਂਦੇ ਭੈਣੇ ਤੁਸੀਂ?
ਇਹ ਸਾਗ ਬਣਾਇਆ ਵੀਰੇ।
ਠੀਕ ਹੈ ਭੈਣੇ। ਆਹ ਵੇਖੋ ਵੀਰੇ, ਮਾੜਾ ਜਿਹਾ ਐਂਗਲ ਵਿਖਾ ਦੇ ਸਾਰਾ। ਆਣਾ ਇੱਥੇ ਟਿੱਬਾ ਵੀਰੇ, ਇਧਰਲੇ ਪਾਸੇ ਵੇਖੋ ਕਿੰਨਾ ਨੀਵਾਂ ਥਾਂ ਹੈ। ਇੱਥੇ ਕਿੰਨੇ ਮਰਲੇ ਥਾਂ ਭੈਣੇ ਤੁਹਾਡਾ?
ਵੀਰੇ ਇੱਥੇ ਪੰਜ ਮਰਲੇ ਆ।
ਅੱਛਾ, ਪੰਜ ਮਰਲੇ ਤੁਹਾਡਾ ਥਾਂ ਇੱਥੇ ਲਿਆ ਹੋਇਆ, ਲਿਆ ਹੋਇਆ, ਠੀਕ ਹੈ।
ਹਾਂਜੀ।
ਇਧਰੋਂ ਵਾਹਣ ਵਹਿਕ ਕਰ ਲਏ ਤੇ ਨੀਵੇਂ ਕਰ ਲਏ, ਇੱਧਰ ਟਿੱਬਾ, ਇਹ ਟਿੱਬੇ ਤੇ ਰਹਿੰਦੇ ਆ ਰੋੜੀ ਕਪੂਰੇ ਪਿੰਡ ਦੇ ਟਿੱਬੇ, ਇਹ ਟਿੱਬਾ ਹੀ ਵੱਜਦਾ ਹੈ ਨਾ ਆਪਣੇ।
ਹਾਂਜੀ ਵੀਰੇ ਜੀ, ਟਿੱਬਾ ਹੀ ਵੱਜਦਾ ਜਗਰੂਪੀ।
ਹਾਂ ਹਾਂ। ਤੇ ਇਹਨਾਂ ਦੀ ਮਦਦ ਯਾਰ ਵੀਰੇ ਜ਼ਰੂਰ ਕਰੋ। ਬਾਹਰ ਸਮਾਨ ਪਿਆ ਤੇ ਇਹਨਾਂ ਦਾ ਕੋਠਾ ਢਹਿਆ ਹੋਇਆ, ਇਹਨਾਂ ਦੀ ਜ਼ਰੂਰ ਮਦਦ ਕਰੋ। ਇਹਨਾਂ ਦਾ ਕੋਠਾ ਹੁਣ ਅਸੀਂ ਪਾਉਣਾ ਸ਼ੁਰੂ ਕਰਾਂਗੇ, ਤੁਹਾਨੂੰ ਉਵੇਂ ਉਵੇਂ ਅਸੀਂ ਵੀਡੀਓ ਪਾਉਂਦੇ ਰਵਾਂਗੇ। ਇਹਨਾਂ ਦੀ ਮਦਦ ਜ਼ਰੂਰ ਕਰੋ। ਅਸੀਂ ਉੱਪਰ ਖਾਤਾ ਨੰਬਰ, ਚੈਨਲ ਅਸੀਂ ਸਕੈਨਰ ਪਾਵਾਂਗੇ, ਉਹਦੇ 'ਚ ਤੁਸੀਂ ਤਿਲ ਫੁੱਲ ਜਿੰਨਾ ਵੀ ਭੇ ਪਾ ਸਕਦੇ ਆ ਓਨਾ ਪਾ ਦਿਓ ਇਹਨਾਂ ਦੀ ਮਦਦ ਵਾਸਤੇ। ਜੇ ਤੁਸੀਂ ਕੁਛ ਨਹੀਂ ਕਰ ਸਕਦੇ, ਚਲੋ ਬਈ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਤਾਂ ਜ਼ਰੂਰ ਕਰ ਸਕਦੇ ਆ ਇਹਨਾਂ ਦੀ ਮਦਦ ਵਾਸਤੇ, ਕਿਸੇ ਨਾ ਕਿਸੇ ਦਾਨੀ ਸੱਜਣ ਤੱਕ ਪਹੁੰਚ ਜੂਗੀ। ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ Matta TV ਨੂੰ ਕਰ ਲਓ ਫੋਲੋ ਤੇ ਚੈਨਲ ਸਬਸਕ੍ਰਾਈਬ ਕਰ ਲਓ। ਤੇ ਇਹ ਸਾਡਾ ਮੈਸੇਜ ਆ। ਧੰਨਵਾਦ ਵੀਰੇ।